ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਸਵਾਗਤ ਕਰਦੀ ਹਾਂ ਪੰਜਾਬੀ ਲਾਈਫ ਐਂਡ ਸਟਾਈਲ ਕੁਕਿੰਗ ਤੇ ਜੀ। ਅੱਜ ਆਪਾਂ ਜੀ ਬੂਟ ਸਾਫ਼ ਕਰਾਂਗੇ, ਬਾਹਲੇ ਗੰਦੇ ਹੋਏ ਪਏ ਨੇ ਜੀ। ਤੁਹਾਨੂੰ ਬੂਟ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਉਣੇ ਆ ਜੀ ਅੱਜ, ਉਹ ਵੀ ਸਿਰਫ ਇੱਕ ਰਿਨ ਸਾਬਣ ਨਾਲ ਜੀ। ਆਪਾਂ ਜੀ ਰਿਨ ਸਾਬਣ ਲੈ ਲਈਏ। ਦੇਖੋ ਜੀ, ਆਹ ਰਿਨ ਸਾਬਣ ਹੈ ਜੀ, ਅਤੇ ਇੱਕ ਬਸ ਬੁਰਸ਼ ਲੈਣਾ ਜੀ ਆਪਣਾ, ਫਾਲਤੂ ਬੁਰਸ਼ ਪਿਆ ਹੁੰਦਾ ਜਿਹੜਾ, ਬੁਰਸ਼ ਲੈ ਲੈਣਾ ਜੀ। ਥੋੜ੍ਹਾ ਜਿਹਾ ਪਾਣੀ ਛਿੜਕ ਕੇ ਨਾ ਆਪਾਂ ਚੰਗੀ ਤਰ੍ਹਾਂ ਗਿੱਲੇ ਕਰ ਲਾਂਗੇ। ਗਿੱਲੇ ਕਰਕੇ ਚੰਗੀ ਤਰ੍ਹਾਂ ਬਸ ਬਾਹਲੇ ਗੰਦੇ ਹੋ ਜਾਂਦੇ ਜੀ ਮਿੱਟੀ ਘੱਟੇ ਨਾਲ ਬਹੁਤ ਜ਼ਿਆਦਾ। ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਜੀ, ਤੁਸੀਂ ਕਰਕੇ ਦੇਖਿਓ ਇੱਕ ਦਿਨ। ਦੇਖੋ ਜੀ, ਆਪਾਂ ਜੀ ਇਹਨੂੰ ਬਸ ਇਹ ਸਾਬਣ ਹੌਲੀ ਹੌਲੀ ਸਾਰੇ ਪਾਸੇ ਸਾਬਣ ਲਾ ਲੈਣਾ ਗਾ, ਚੰਗੀ ਤਰ੍ਹਾਂ ਸਾਬਣ ਲਾ ਕੇ। ਦੇਖੋ ਜੀ, ਸਾਰੇ ਸਾਬਣ ਲਾ ਕੇ ਜੀ ਆਪਾਂ ਇਹਨੂੰ ਦੂਜੇ 'ਤੇ ਲਾ ਲਾਂਗੇ ਆਪਾਂ। ਰਿਨ ਸਾਬਣ ਜੀ ਇੰਨਾ ਕੁ ਵਧੀਆ ਗਾ, ਇਹ ਚਿੱਟੀ ਹੈ ਜਿਵੇਂ ਚਾਹੇ ਚਿੱਟਾ ਕੱਪੜਾ ਕੋਈ, ਚਾਹੇ ਚਿੱਟੇ ਸ਼ੂਜ਼ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਨਿਖੇਰ ਦਿੰਦਾ ਵਾ ਜੀ। ਇਹ ਜਿਹੜੇ ਆਪਣੇ ਦੂਜੇ ਹੁੰਦੇ ਸਾਬਣ, ਉੱਦਾਂ ਆਪਾਂ ਵਰਤਦੇ ਕੱਪੜੇ ਧੋਣ ਵਾਲੇ, ਲੇਕ ਮੋਤੀ ਵਗੈਰਾ, ਉਹ ਥੋੜ੍ਹਾ ਜਿਹਾ ਜ਼ਿਆਦਾ ਉਹ ਹੁੰਦੇ ਨੇ। ਚਿੱਟੇ ਕੱਪੜੇ ਨੂੰ ਤਾਂ ਜਾਂ ਚਿੱਟੇ ਬੂਟਾਂ ਬਾਟਾਂ ਨੂੰ ਤਾਂ ਇਹੀ ਨਿਖੇਰਦਾ ਜੀ। ਮੈਂ ਸ਼ੂਜ਼ ਕੱਢਣੇ ਭੁੱਲ ਗਈ ਸੀ ਪਹਿਲਾਂ ਆਹ ਲੇਸ, ਅਤੇ ਇਹ ਤੁਸੀਂ ਪਹਿਲਾਂ ਕੱਢ ਲਿਓ ਜੀ, ਫੀਤੇ ਵਗੈਰਾ ਹੁੰਦੇ ਜਿਹੜੇ, ਇਹ ਮੈਂ ਕੱਢਣੇ ਭੁੱਲ ਗਈ ਪਹਿਲਾਂ। ਇਹ ਖੋਲ੍ਹ ਕੇ ਚੰਗੀ ਤਰ੍ਹਾਂ ਜੀ ਫਿਰ ਵਧੀਆ ਸਾਫ਼ ਹੋ ਜਾਂਦੇ ਆ। ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਕੰਮ ਧੰਦੇ ਕਰਕੇ ਹਟੇ ਸੀ ਸਵੇਰ ਦੇ ਜੀ, ਹੁਣ ਟਾਈਮ ਤਕਰੀਬਨ ਦਸ ਕੁ ਵੱਜ ਚੁੱਕੇ ਨੇਗੇ। ਚਲੋ ਵੀ ਬਾਹਲੇ ਗੰਦੇ ਹੋਏ ਪਏ ਨੇ, ਇਹਨਾਂ ਦਾ ਵੀ ਕੰਮ ਨਿਬੇੜ ਦਈਏ ਆਪਾਂ। ਹਾਂ ਜੀ, ਮੀਂਹ ਕਣੀ 'ਚ ਫਿਰ ਸੁੱਕਦੇ ਵੀ ਹੈ ਨਹੀਂ ਗੇ, ਹੁਣ ਧੁੱਪ ਲੱਗੀ ਆ ਅੱਜ, ਚਲੋ ਸੁੱਕ ਜਾਣਗੇ।
ਸਰਦਾਰ ਜੀ ਰੱਖ ਗਏ ਸੀ, ਕਹਿੰਦੇ ਧੋ ਦੀ, ਅਤੇ ਦੂਜੇ ਲੈ ਗਏ ਸੀਗੇ। ਇੱਕ ਧੋਣ ਨੂੰ ਛੱਡ ਜਾਂਦੇ ਨੇ ਅਤੇ ਇੱਕ ਲੈ ਜਾਂਦੇ ਨੇ ਜੀ। ਦੋ ਜੋੜੇ ਰੱਖੇ ਹੋਏ ਨੇ। ਚਲੋ ਜੀ, ਆਪਾਂ ਹੁਣ ਆਹ ਲੇਸ ਨੇ ਜਿਹੜੇ ਨਾ ਫੀਤੇ ਵਗੈਰਾ, ਇਹਨਾਂ ਨੂੰ ਆਪਾਂ ਧੋ ਲੈਂਦੇ ਹੈਗੇ ਜੀ। ਚੰਗੀ ਤਰ੍ਹਾਂ ਮਸਲ ਕੇ ਆਪਾਂ ਇਹਨਾਂ ਨੂੰ ਸਾਫ਼ ਕਰ ਦਾਂਗੇ। ਝੱਗ ਬਹੁਤ ਹੁੰਦੀ ਰਿਨ ਸਾਬਣ ਦੀ ਨਾ, ਦੂਜਾ ਤਾਂ ਘਸਣ 'ਚ ਹੀ ਨਹੀਂ ਆਉਂਦਾ ਜੀ। ਇਹ ਥੋੜ੍ਹਾ ਜਿਹਾ ਲਾਏ ਤੋਂ ਬਸ ਐਂ ਚਿੱਟੇ ਚਿੱਟੇ ਫੀਤੇ ਕੱਢਤੇ ਜੀ। ਦੇਖੋ ਕਿੰਨੇ ਕਾਲੇ ਹੋਏ ਪਏ ਸੀ ਬੂਟ, ਬਹੁਤ ਜ਼ਿਆਦਾ ਜੀ। ਤੁਸੀਂ ਫਰਕ ਦੇਖਿਓ ਇਹਨਾਂ 'ਚ, ਵੀਡੀਓ ਦੇ ਐਂਡ 'ਤੇ ਨਾ ਫਰਕ ਦੇਖੋ ਤੁਸੀਂ ਬੂਟਾਂ ਦਾ ਕਿੰਨਾ ਜ਼ਿਆਦਾ ਪਿਆ, ਬਹੁਤ ਜ਼ਿਆਦਾ ਸਾਫ਼ ਹੋ ਗਏ। ਦੇਖੋ ਜੀ, ਇਹ ਹੋ ਗਏ ਆਪਣੇ ਫੀਤੇ ਤਾਂ ਆਪਾਂ ਧੋਤੇ। ਹੁਣ ਹੁਣ ਆਪਾਂ ਬੂਟਾਂ ਨੂੰ ਰੱਖਾਂਗੇ ਜੀ, ਦਸ ਕੁ ਮਿੰਟ ਰੱਖ ਦਾਂਗੇ ਸਾਬਣ ਲਾ ਕੇ, ਬੁਰਸ਼ ਮਾਰ ਕੇ ਨਾ ਚੰਗੀ ਤਰ੍ਹਾਂ। ਇਹ ਜਿਹੜਾ ਆਪਣੇ ਦੰਦਾਂ ਵਾਲਾ ਬੁਰਸ਼ ਹੁੰਦਾ ਨਾਲ ਪੇਸਟ ਹੁੰਦਾ ਜਿਹੜਾ, ਬਸ ਉਹਦੇ ਨਾਲ ਨਾ ਸਾ ਚੰਗੀ ਤਰ੍ਹਾਂ ਸਾਬਣ ਨੂੰ ਵਿੱਚ ਰਚਾ ਦੇਣਾ ਚੰਗੀ ਤਰ੍ਹਾਂ। ਦੇਖੋ ਜੀ, ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਅਤੇ ਆਪਾਂ ਇਹਨਾਂ ਦੇ ਵਿੱਚੋਂ ਆ ਵੀ ਕੱਢ ਦਾਂਗੇ ਜੀ, ਪਤਾਵੇ ਹੁੰਦੇ ਨੇ ਜਿਹੜੇ, ਪਤਾਵੇ ਕਹਿੰਦੇ ਹੁੰਦੇ ਆਪਾਂ, ਜਿਹੜੇ ਬੂਟਾਂ ਦੇ ਨੀਚੇ ਹੁੰਦੇ ਆ ਜੀ ਰੱਖੇ ਹੋਏ, ਆਪਾਂ ਉਹਨਾਂ ਨੂੰ ਕੱਢ ਦਾਂਗੇ ਵਿੱਚੋਂ। ਦਸ ਮਿੰਟਾਂ ਬਾਅਦ ਆਪਾਂ ਦੇਖੋ ਕਿੰਨੇ ਵਧੀਆ ਹੋ ਗਏ, ਬਹੁਤ ਵਧੀਆ। ਦੇਖੋ ਫਰਕ ਕਿੰਨਾ ਪਿਆ ਜੀ। ਚਲੋ ਜੀ, ਆਪਾਂ ਤੁਸੀਂ ਕਰਕੇ ਜ਼ਰੂਰ ਦੇਖਿਓ ਜੀ ਸਾਫ਼ ਇੱਦਾਂ। ਬਾਹਲੇ ਗੰਦੇ ਹੋਏ ਪਏ ਸੀ, ਕਿੰਨਾ ਫਰਕ ਪੈ ਗਿਆ। ਚਲੋ ਜੀ, ਵੀਡੀਓ ਐਂਡ। ਸਤਿ ਸ਼੍ਰੀ ਅਕਾਲ ਜੀ।